ਦੇਖੋ ਜੀ, ਅਕਾਲੀ ਦਲ ਤੋਂ ਨਾ ਤਾਂ ਕੋਈ ਅਸਤੀਫਾ ਦੇਗਾ, ਨਾ ਹੀ ਅਕਾਲੀ ਦਲ ਆਪਣੇ ਪ੍ਰਧਾਨ ਦਾ ਅਸਤੀਫਾ ਪ੍ਰਵਾਨ ਕਰੇਗਾ। ਅਸੀਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ, ਉਹ ਅਸਤੀਫਾ ਜਿਹੜਾ ਹੈਗਾ ਉਹਨਾਂ ਨੂੰ ਵਾਪਸ ਭੇਜਿਆ ਜਾਏਗਾ।
ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਅੱਜ ਵਰਕਿੰਗ ਕਮੇਟੀ ਦੀ ਬੈਠਕ ਜਿਹੜੀ ਆ ਉਹ ਬੁਲਾਈ ਗਈ ਹੈ ਤੇ ਇੱਥੇ ਸਰਨਾ ਸਾਹਿਬ ਵੀ ਜਿਹੜੇ ਆ ਉਹ ਪਹੁੰਚ ਚੁੱਕੇ ਨੇ ਇਸ ਵਕਤ ਅਕਾਲੀ ਦਲ ਦਫ਼ਤਰ ਤੇ। ਸਰਨਾ ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰਨਾ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ ਪਾਰਟੀ ਦੇ ਵਿੱਚ ਅੱਜ ਪੂਰੀ ਹਲਚਲ ਜਿਹੜੀ ਇਸ ਵਕਤ ਮਚੀ ਹੋਈ ਨਜ਼ਰ ਆ ਰਹੀ ਹੈ? ਵੱਖ-ਵੱਖ ਵਿੰਗਾਂ ਦੇ ਪ੍ਰਧਾਨਾਂ ਵੱਲੋਂ ਇਹ ਤੱਕ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਪਾਰਟੀ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕੀਤਾ ਜਾਂਦਾ ਹੈ ਤਾਂ ਸਾਡਾ ਵੀ ਨਾਲ ਦੀ ਨਾਲ ਅਸਤੀਫਾ ਮਨਜ਼ੂਰ ਕਰ ਲਓ।
ਦੇਖੋ ਜੀ, ਅਕਾਲੀ ਦਲ ਤੋਂ ਨਾ ਤਾਂ ਕੋਈ ਅਸਤੀਫਾ ਦੇਗਾ, ਨਾ ਹੀ ਅਕਾਲੀ ਦਲ ਆਪਣੇ ਪ੍ਰਧਾਨ ਦਾ ਅਸਤੀਫਾ ਪ੍ਰਵਾਨ ਕਰੇਗਾ।
ਜੀ।
ਅਸੀਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ, ਉਹ ਅਸਤੀਫਾ ਜਿਹੜਾ ਹੈਗਾ ਉਹਨਾਂ ਨੂੰ ਵਾਪਸ ਭੇਜਿਆ ਜਾਏਗਾ।
ਨਹੀਂ, ਪਾਰਟੀ ਪ੍ਰਧਾਨ ਵੱਲੋਂ ਆਪਣੇ ਬਿਹਾਫ ਤੇ ਹੀ ਅਸਤੀਫਾ ਦਿੱਤਾ ਗਿਆ ਸੀ, ਤਾਂ ਹੁਣ ਵਾਪਸੀ ਕਿਉਂ?
ਆਪਣੇ ਬਿਹਾਫ ਤੇ ਦਿੱਤਾ, ਪਰ ਜਿਹੜੀ ਐਗਜ਼ੈਕਟਿਵ ਹੈ ਉਹ ਉਹ ਪ੍ਰਧਾਨ ਤੋਂ ਸੁਪਰੀਮ ਹੈ। ਇਸ ਵਾਸਤੇ ਐਗਜ਼ੈਕਟਿਵ ਜਿਹੜੀ ਹੈ ਉਹ ਪ੍ਰਧਾਨ ਦਾ ਅਸਤੀਫਾ ਪ੍ਰਵਾਨ ਨਹੀਂ ਕਰੇਗੀ।
ਜੇਕਰ ਪ੍ਰਵਾਨ ਕਰ ਲਿੱਤਾ ਜਾਂਦਾ ਹੈ ਸਰਨਾ ਸਾਹਿਬ ਫਿਰ ਵੀ
ਕਿਉਂ ਕਰਨਾ? ਅਸੀਂ ਬੈਠੇ ਜਿੰਦੇ ਬੈਠੇ ਆ ਨਾ, ਮਰਾਂਗੇ ਤਾਂ ਫਿਰ ਕਰਨਾ।
ਤਾਂ ਕੀ ਲੱਗਦਾ ਨਹੀਂ ਕਿ ਅੱਜ ਇੱਕ ਵਰਕਿੰਗ ਕਮੇਟੀ ਨੂੰ ਪੂਰੀ ਤਰ੍ਹਾਂ ਦੇ ਨਾਲ ਇੱਕ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਪਾਰਟੀ ਪ੍ਰਧਾਨ ਦਾ ਅਸਤੀਫਾ ਜਿਹੜਾ ਉਹ ਨਾ ਮਨਜ਼ੂਰ ਕੀਤਾ ਜਾਵੇ, ਇੱਕ ਪੂਰਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ?
ਨਹੀਂ ਨਹੀਂ, ਕੋਈ ਪ੍ਰੈਸ਼ਰਾਈਜ਼ ਨਹੀਂ ਹੈ ਸਾਰੇ। ਮੈਂ ਤਾਂ ਹੁਣੀ ਆਇਆ ਤੁਹਾਡੇ ਸਾਹਮਣੇ, ਇੱਕ ਘੰਟੇ ਬਾਅਦ ਹੋਣੀ ਹੈ। ਕੋਈ ਪ੍ਰੈਸ਼ਰਾਈਜ਼ ਨਹੀਂ ਹੈ। ਹਰ ਇੱਕ ਬੰਦੇ ਦੇ ਆਪਣੇ ਖਿਆਲ ਹੈਗੇ, ਉਹ ਆਪਣੇ ਖਿਆਲਾਤ ਇੱਥੇ ਪੇਸ਼ ਕਰੇਗਾ। ਮੇਰੀ ਪਰਸਨਲ ਔਰ ਦਿੱਲੀ ਦੇ ਸਿੱਖਾਂ ਦੀ ਜਿਹੜੀ ਰਾਏ ਹੈਗੀ ਕਿ ਪ੍ਰਧਾਨ ਦਾ ਪ੍ਰਧਾਨ ਦਾ ਅਸਤੀਫਾ, ਸਰਦਾਰ ਸੁਖਬੀਰ ਸਿੰਘ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਣਾ ਹੈ।
ਜੇਕਰ ਪਾਰਟੀ ਇਕੱਠੀ ਹੁੰਦੀ ਹੈ ਇੱਕ ਅਸਤੀਫੇ ਦੇ ਨਾਲ ਤਾਂ ਇਸ ਦੇ ਵਿੱਚ ਹਰਜ਼ ਕੀ ਹੈ ਸਰਨਾ ਸਾਹਿਬ? ਗੱਲ ਇੰਨੀ ਕਹਿ ਜਾਂਦੀ ਹੈ ਕਿ ਬਾਕੀ ਜਿਹੜੇ ਬਾਗੀ ਹੋਏ ਸੀ ਜਾਂ ਹੋਰ ਤਮਾਮ ਲੀਡਰ ਨੇ ਉਹ ਇਕੱਠੇ ਹੋਣ ਦੇ ਵਿੱਚ ਨਹੀਂ।
ਦੇਖੋ ਜੀ, ਗੱਲ ਹੈਗੀ ਕਿ ਦੇਖੋ, ਗੱਲ ਸੁਣੋ ਇੱਕ ਮਿੰਟ। ਜਰਨੈਲ ਇੱਕ ਹੁੰਦਾ ਹੈ ਲੜਾਈ ਦੇ ਵਿੱਚ, ਜਦ ਜਰਨੈਲ ਹਾਰ ਜਾਂਦਾ ਹੈ, ਛੱਡ ਜਾਂਦਾ, ਅਸਤੀਫਾ ਆ ਜਾਂਦਾ, ਤੇ ਫੌਜ ਹਾਰ ਜਾਂਦੀ ਹੈ ਸਾਰੀ। ਇਹ ਸਾਡਾ ਜਰਨੈਲ ਹੈ। ਇਸ ਜਰਨੈਲ ਦੇ ਬਗੈਰ ਅਸੀਂ ਆਪਣਾ ਭਵਿੱਖ ਉਜਲ ਨਹੀਂ ਸਮਝਦੇ, ਅਕਾਲੀ ਦਲ ਦਾ ਭਵਿੱਖ ਉਜਲ ਨਹੀਂ ਸਮਝਦੇ। ਬੜੀ ਖੱਤੀ ਗੱਲ ਹੈ। ਜਿਹੜੀ ਸਜ਼ਾ ਲਾਣੀ ਹੈ ਅਕਾਲ ਤਖਤ ਨੇ, ਉਹ ਲਾਣ, ਸਾਨੂੰ ਕੋਈ ਨਹੀਂ, ਬਿਲਕੁਲ ਲਾਣ।
ਪੋਲੀਟੀਕਲੀ ਸਜ਼ਾ ਜੇਕਰ ਲੱਗ ਜਾਂਦੀ ਹੈ ਫਿਰ ਉਸ ਤੇ ਵੀ ਫੁੱਲ ਚੜਾਉਂਗੇ?
ਪੋਲੀਟੀਕਲੀ ਸਜ਼ਾ ਜਿਹੜੀ ਹੈਗੀ ਉਹ ਅਕਾਲ ਤਖਤ ਦੇ ਉੱਤੋਂ ਦਿੱਤੀ ਨਹੀਂ ਜਾ ਸਕਦੀ।
ਪੋਲੀਟੀਕਲੀ ਸਜ਼ਾ ਕਦੇ ਵੀ ਨਹੀਂ ਦਿੱਤੀ ਜਾਂਦੀ।
ਅੱਜ ਤੱਕ ਮੈंने ਇਤਿਹਾਸ ਦੱਸ ਦੇਣ।
ਵਿਰਸਾ ਸਿੰਘ ਵਲਟੋਹਾ ਨੂੰ ਵੀ ਪੋਲੀਟੀਕਲੀ ਸਜ਼ਾ ਦਿੱਤੀ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ।
ਸੁਖਬੀਰ ਸਿੰਘ ਬਾਦਲ ਨੂੰ ਵਿਰਸਾ ਸਿੰਘ ਵਲਟੋਹਾ ਨਾ ਸਮਝਣਾ, ਇਹ ਗੱਲ ਸੁਣ ਲਓ, ਸਮਝ ਗਏ ਕਿ ਨਹੀਂ? ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਗਈ ਹੈ ਥੋੜਾ ਗਰਮ ਬੋਲਣ ਕਰਕੇ ਦਿੱਤੀ ਗਈ ਹੈ, ਜਿਹੜੀ ਦੇਣੀ ਨਹੀਂ ਚਾਹੀਦੀ। ਧਾਰਮਿਕ ਸਜ਼ਾ ਛੇ ਮਹੀਨੇ ਕਹਿਣ ਤੂੰ ਭਾਂਡੇ ਮਾਂਜ, ਤੂੰ ਇੱਕ ਸਾਲ ਫਲਾਣਾ ਕਰ, ਤੂੰ ਪੰਜ ਅਖੰਡ ਪਾਠ ਆਪ ਕਰ, ਇਹ ਹੈ ਪੋਲੀਟੀਕਲ ਸਜ਼ਾ ਜਿਹੜੀ ਹੈ। ਮੈਂ ਆਲਰੇਡੀ ਇੱਕ ਵਾਰ ਕਹਿ ਬੈਠਾ, ਨਹੀਂ ਬਣਦੀ ਸੀ।
ਅਕਾਲੀ ਦਲ ਚੋਂ ਕੱਢਣ ਦੇ ਕੀ ਹੈ? ਕਿਤੇ ਕਾਂਗਰਸ ਜਾਏਗਾ, ਮਤਲਬ ਕਾ- ਕਾਂਗਰਸ ਹੀ ਜਾਵੇ ਫਿਰ। ਮੈਂ ਹਲੇ ਸੰਕੋਚ ਵਰਤਦਾ ਪਿਆ ਲਫ਼ਜ਼ਾਂ ਨੂੰ, ਮਤਲਬ it is not ਇਹ ਸਜ਼ਾ, ਇਹ ਪਰਸਨਲ ਰੰਜਿਸ਼ ਲੱਗਦੀ ਹੈ।
ਤੁਸੀਂ ਮੰਨਦੇ ਹੋ ਪਰਸਨਲ ਰੰਜਿਸ਼ ਦੇ ਤਹਿਤ ਸਭ ਕੁਝ ਚੱਲ ਰਿਹਾ
ਮੈਂ ਕਹਿ ਤੇ ਦਿੱਤਾ, ਮੰਨਦਾ ਕੀ ਹਾਂ? ਮੈਂ ਆਪਣੇ ਮੂੰਹੋਂ ਕਹਿਣਾ, ਮੈਂ ਪਰਸਨਲ ਰੰਜਿਸ਼ ਲੱਗਦੀ ਹੈ। ਦਸ ਦਸ ਕੋਈ ਜਥੇਦਾਰ ਸਾਹਿਬਾਨ ਨਹੀਂ, ਜਿਹੜਾ ਫੈਸਲਾ ਹੋਇਆ ਹੈ, ਜਿਸ ਨੇ ਹਾਵੀ ਹੋ ਕੇ ਫੈਸਲਾ ਦਿੱਤਾ ਹੈ, ਉਸਨੇ ਪਰਸਨਲ ਰੰਜਿਸ਼ ਕੱਢੀ ਉਹਦੇ ਨਾਲ।
ਜਥੇਦਾਰ ਸਾਹਿਬਾਨਾਂ ਦੇ ਨਾਲ?
ਇਹ ਧਾਰਮਿਕ ਸਜ਼ਾ ਤੋਂ ਇਲਾਵਾ ਬਣਦੀ ਨਹੀਂ।
ਪੋਲੀਟੀਕਲੀ ਸਜ਼ਾ ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਨਹੀਂ ਦਿੱਤੀ ਜਾ ਸਕਦੀ, ਸਿਰਫ ਧਾਰਮਿਕ ਸਜ਼ਾ ਹੀ।
ਦਿੱਤੀ ਜਾ ਸਕਦੀ ਨਹੀਂ ਹੈ। ਮੈਨੂੰ ਬਾਹਠ ਸਾਲ ਦਾ ਇਤਿਹਾਸ ਅਕਾਲ ਤਖਤ ਦਾ ਮੇਰੇ ਸਾਹਮਣੇ ਵੇ। ਮੈਂ ਸੋਲਾਂ ਸਤਾਰਾਂ ਸਾਲਾਂ ਤੋਂ ਜਾਣਦਾ ਇਤਿਹਾਸ। ਮੈਨੂੰ ਦੱਸਣ ਕਿਹਨੂੰ ਪੋਲੀਟੀਕਲ ਸਜ਼ਾ ਮਿਲੀ ਹੈ, ਕਿਹਨੂੰ ਅੱਗੇ ਕਿਉਂ ਦਿੱਤੀ ਜਾਏਗੀ? ਕਿਸੇ ਨੂੰ ਮਰਿਆਦਾ ਔਰ ਪਰੰਪਰਾਵਾਂ ਦੀ ਬਦਲਾਅ ਕਰਨ ਦਾ ਹੱਕ ਨਹੀਂ ਹੈਗਾ ਕਿਸੇ ਨੂੰ ਵੀ, ਬਿਲਕੁਲ ਹੱਕ ਨਹੀਂ ਹੈ।
ਤਾਂ ਸਰਨਾ ਸਾਹਿਬ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਤਮਾਮ ਗੱਲਾਂ ਦੇ ਉੱਤੇ ਚਾਨਣਾ ਪਾਇਆ ਤੇ ਕਿਹਾ ਹੈ ਕਿ ਪੋਲੀਟੀਕਲੀ ਸਜ਼ਾ ਅਕਾਲ ਤਖਤ ਸਾਹਿਬ ਤੋਂ ਜਿਹੜੀ ਆ ਉਹ ਕਦੇ ਵੀ ਦਿੱਤੀ ਜਾਂਦੀ ਨਹੀਂ ਰਹੀ ਹੈਗੀ। ਤਾਂ ਫਿਲਹਾਲ ਇੱਕ ਵੱਡੇ ਸਵਾਲ ਨੇ ਜਿਹੜੇ ਆ ਉਹ ਇਸ ਵਕਤ ਜਥੇਦਾਰ ਸਾਹਿਬਾਨਾਂ ਦੇ ਉੱਤੇ ਖੜੇ ਕਰਦੇ ਹੋਏ ਸਰਨਾ ਸਾਹਿਬ ਨਜ਼ਰ ਆਏ ਨੇ ਤੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪਰਸਨਲ ਰੰਜਿਸ਼ਾਂ ਦੇ ਕਾਰਨਾਂ ਕਾਰਨ ਇਸ ਵਕਤ ਜਥੇਦਾਰ ਸਾਹਿਬਾਨਾਂ ਵੱਲੋਂ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ ਅਤੇ ਇਸੇ ਤਰੀਕੇ ਦੇ ਨਾਲ ਜੇਕਰ ਅੱਜ ਪਾਰਟੀ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕੀਤਾ ਜਾਂਦਾ ਹੈ ਤਾਂ ਉਹ ਬਿਲਕੁਲ ਵੀ ਹਰ ਕਿਸੇ ਇਸ ਫੈਸਲੇ ਨੂੰ ਉਹ ਕਬੂਲ ਨਹੀਂ ਕਰਨਗੇ, ਯਾਨੀ ਕਿ ਫੈਸਲੇ ਨੂੰ ਜਿਹੜਾ ਉਹ ਕਬੂਲਿਆ ਨਹੀਂ ਜਾਵੇਗਾ ਅਤੇ ਜਦੋਂ ਤੱਕ ਉਹਨਾਂ ਦੇ ਸਾਹਾਂ ਦੇ ਵਿੱਚ ਸਾਹ ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਪ੍ਰਧਾਨ ਹੀ ਦੇਖਣਗੇ। ਤਾਂ ਫਿਲਹਾਲ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹਿੰਦਾ ਹੈ ਤੇ ਕੀ ਵਾਕਈ ਹੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਂਦਾ ਨਹੀਂ, ਇਸ ਦੀ ਤਸਵੀਰ ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ ਸਮਤਪ੍ਰੀਤ ਸਿੰਘ, ਚੰਡੀਗੜ੍ਹ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।